ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਮਹਿਮਾਨ, ਮੁੱਖ ਮਹਿਮਾਨ, ਅਧਿਆਪਕ ਸਾਹਿਬਾਨ, ਉਹਨਾਂ ਦੇ ਪੇਰੈਂਟਸ ਔਰ ਮੇਰੇ ਸਕੂਲ ਦੇ ਬੜੇ ਹੀ ਪਿਆਰੇ ਬੱਚਿਓ, ਭਾਵ ਮੇਰੇ ਸਾਹਮਣੇ ਬੈਠੇ ਐਮਐਲਏ, ਐਮਪੀਸ ਔਰ ਹੋਰ ਬਹੁਤ ਸਾਰੀਆਂ ਵੱਡੀਆਂ ਪੋਸਟਾਂ ਤੇ ਜਾਣ ਵਾਲੇ ਸੰਭਾਵੀ ਪ੍ਰਭਾਵੀ ਸ਼ਖਸੀਅਤਾਂ। ਤਾਂ ਮੈਂ ਅਕਸਰ ਇਹ ਗੱਲ ਕਹਿਣਾ, ਜਦ ਮੈਂ ਇੱਥੇ ਪੜ੍ਹਾਉਂਦਾ ਸੀ ਤਾਂ ਮੈਂ ਇਹੀ ਗੱਲ ਕਹਿੰਦਾ ਸੀ ਕਿ ਮੇਰੇ ਸਾਹਮਣੇ ਬੈਠੇ ਬੱਚੇ ਜਿਹੜੇ ਆ, ਉਹ ਐਮਐਲਏ ਆ, ਕੋਈ ਐਮਪੀ ਆ ਆਉਣ ਵਾਲੇ ਸਮੇਂ ਦੀ, ਕਿਉਂਕਿ ਆਉਣ ਵਾਲੇ ਸਮੇਂ ਦੇ ਉਹ ਨੇਤਾ। ਮੈਂ ਹੈਰਾਨ ਹਾਂ ਔਰ ਬੜਾ ਸੁਭਾਗਾ। ਬੱਚਿਓ, ਗੱਲ ਸੁਣੋ, ਬੇਟਾ ਗੱਲ ਸੁਣੋ। ਬੜਾ ਹੈਰਾਨ ਹਾਂ ਕਿ ਮੈਂ ਬੜਾ ਵਡਭਾਗਾ ਹਾਂ ਕਿ ਮੈਂ ਇਸ ਸਕੂਲ ਦੇ ਵਿੱਚ ਬਾਰਾਂ ਸਾਲ ਪੜ੍ਹਾਇਆ। ਬੜਾ ਵਡਭਾਗਾ ਹਾਂ। ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਮੈਂ ਮੈਨੂੰ ਪਰਮਾਤਮਾ ਨੇ ਇਨਸਾਨ ਬਣਾਇਆ। ਇਨਸਾਨ ਤੋਂ ਬੜਾ ਅਹਿਸਾਨ ਮੇਰੇ ਤੇ, ਮੈਂ ਇੱਕ ਅਧਿਆਪਕ ਬਣਿਆ ਔਰ ਮੈਂ ਸਮਝਦਾ ਕਿ ਉਸ ਤੋਂ ਵੱਡਾ ਅਹਿਸਾਨ ਮੇਰੇ ਤੇ ਪਰਮਾਤਮਾ ਨੇ ਇਹ ਕੀਤਾ ਕਿ ਮੈਂ ਲੱਖੇ ਵਾਲੀ ਬੁਆਏ ਸਕੂਲ ਦੇ ਵਿੱਚ ਇੱਕ ਅਧਿਆਪਕ ਬਣ ਕੇ ਆਇਆ। ਬੜਾ ਸ਼ੁਕਰਗੁਜ਼ਾਰ ਹਾਂ। ਮੈਂ ਹੈਰਾਨ ਹਾਂ ਕਿ ਇੱਥੇ ਜੋ ਸ਼ਖਸੀਅਤ ਆਉਂਦੀ ਹੈ, ਉਹ ਬੜੀ ਗ੍ਰੇਟ ਔਰ ਟੈਲੈਂਟਡ ਆਉਂਦੀ ਹੈ। ਜਿੰਨੇ ਅਧਿਆਪਕ ਇੱਥੇ ਆਉਂਦੇ ਆ, ਉਹ ਕਮਾਲ ਕਰਦੇ ਆ। ਅਸੀਂ ਇਸ ਇਸੇ ਸਟੇਜ ਤੇ ਪਹਿਲਾ ਪ੍ਰੋਗਰਾਮ ਕਰਵਾਇਆ ਸੀ ਔਰ ਪੰਜਾਬੀ ਗੀਤ ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਇਹ ਪ੍ਰੋਗਰਾਮ ਕਰਵਾਇਆ, ਬੜਾ ਮਕਬੂਲ ਹੋਇਆ। ਉਸ ਤੋਂ ਬਾਅਦ ਹਰ ਸਟੇਜ ਕਦੇ ਫਲਾਪ ਨਹੀਂ ਗਈ। ਬੜੇ ਟੈਲੈਂਟਡ ਅਧਿਆਪਕ, ਬੜੇ ਬੜੇ ਹੀ ਮਾਹਰ ਕਲਾਕਾਰ ਇੱਥੇ ਬੈਠੇ। ਮੈਂ ਹੈਰਾਨ ਇਸ ਗੱਲ ਤੋਂ ਆ, ਜਿਵੇਂ ਕਰਤਾਰ ਰਮਲਾ ਨਵੀਂ ਤੋਂ ਨਵੀਂ ਕਲਾਕਾਰ ਔਰ ਤੇਜ਼ ਤਰਾਰ ਗਾਉਣ ਵਾਲੀ ਪੱਟ ਲਿਆਉਂਦਾ ਸੀ ਨਾ, ਮੈਂ ਹੈਰਾਨ ਆ ਸਾਡੇ ਪ੍ਰਿੰਸੀਪਲ ਤੇ, ਪਤਾ ਨਹੀਂ ਕਿੱਥੋਂ ਪੱਟ ਕੇ ਲਿਆਉਂਦੇ ਆ ਵਧੀਆ ਟੀਚਰ। ਆ ਮੈਂ ਸਟੇਜ ਤੇ ਬੋਲਦੀਆਂ ਲੜਕੀਆਂ ਵੇਖੀਆਂ, ਕਮਾਲ, ਬਾ ਕਮਾਲ।
ਸਾਡਾ ਪ੍ਰਿੰਸੀਪਲ, ਮੈਂ ਹੁਣ ਠੇਠ ਪੰਜਾਬੀ ਬੋਲੂੰਗਾ, ਸਾਡਾ ਪ੍ਰਿੰਸੀਪਲ ਪਤੰਦਰ ਇਹ ਕਰਤਾਰ ਰਮਲੇ ਤੋਂ ਵੀ ਟੱਪ ਗਿਆ। ਬੜੀਆਂ ਤਗੜੀਆਂ ਤਗੜੀਆਂ ਕਲਾਕਾਰਾਂ ਲਿਆਉਂਦਾ ਔਰ ਬੜੇ ਤਗੜੇ ਤਗੜੇ ਕਲਾਕਾਰ ਲਿਆਉਂਦਾ, ਜਿਹੜੇ ਇਸ ਸਕੂਲ ਨੂੰ ਵਾਕਿਆ ਹੀ ਬੀਤਿਆ ਸਮਾਂ ਤੇ ਮੌਜੂਦਾ ਸਮਾਂ ਤੇ ਨਾਲ ਦੀ ਨਾਲ ਆਉਣ ਵਾਲਾ ਸਮਾਂ, ਜਿਹੜਾ ਕੰਪਿਊਟਰਾਈਜ਼ਡ ਯੁੱਗ ਹੈ, ਉਹ ਵੀ ਯਾਦ ਕਰਾ ਦਿੰਦਾ। ਮੈਂ ਸਾਡੇ ਮਿੱਤਰ ਵੀ ਹੈ, ਸਾਡੇ ਪ੍ਰਿੰਸੀਪਲ ਵੀ ਹੈ, ਸਾਡੇ ਅਫਸਰ ਵੀ ਹੈ, ਮੈਂ ਇਹਨਾਂ ਨੂੰ ਇਹਨਾਂ ਦਾ ਬੜਾ ਸ਼ੁਕਰੀਆ ਕਰਦਾ, ਬੜਾ ਸ਼ੁਕਰਗੁਜ਼ਾਰ ਹਾਂ ਕਿ ਪ੍ਰਿੰਸੀਪਲ ਸਾਹਿਬ, ਜੇ ਪ੍ਰਿੰਸੀਪਲ ਹੋਣ ਤਾਂ ਜਸਟ ਲਾਈਕ you, ਤੁਹਾਡੇ ਵਰਗੇ ਹੋਣ। ਚੱਕ ਦਿਓ ਫੱਟੇ, ਸਤਾਈ ਤੱਕ ਸਤਾਈ ਤੱਕ ਹੀ ਰਹਿਣਾ ਆਪਾਂ, ਫੇਰ ਆਪਾਂ ਨੂੰ ਘਰੇ ਘੱਲ ਦੇਣਾ ਤੇ ਤਨਦੇਹੀ ਦੇ ਨਾਲ, ਤਨ ਮਨ ਧਨ ਦੇ ਨਾਲ ਲਾ ਦਿਓ ਜ਼ੋਰ, ਆ ਬੱਚੇ ਖਿਡਾ ਦਿਓ ਗੁਲਜ਼ਾਰਾਂ ਤੇ ਬਣਾ ਦਿਓ ਅਫੀਸਰ ਇਹਨਾਂ ਸਾਰਿਆਂ ਨੂੰ, ਲਾ ਦਿਓ ਜ਼ੋਰ ਸਾਰਾ, ਕਿਸੇ ਨੇ ਨਹੀਂ ਪੁੱਛਣਾ ਆਪਾਂ ਨੂੰ।
ਹਾਂਜੀ ਸਰ, ਅਸੀਂ ਤੁਹਾਨੂੰ ਬੁਲਾ ਰਹੇ ਹਾਂ ਤੁਹਾਡੇ ਜਾਣ ਤੋਂ ਬਾਅਦ। ਅਸੀਂ ਐਵੇਂ ਨਹੀਂ ਕਰਦੇ ਕਿ ਜਿਹੜੇ ਚਲੇ ਗਏ ਚਲੇ ਗਏ, ਉਹ ਸਾਡੇ ਵਿੱਚ ਹੀ ਸ਼ਾਮਿਲ ਰਹਿੰਦੇ ਆ।
ਮੈਂ ਨਹੀਂ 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 ਨਹੀਂ, ਸੁਣੋ ਸੁਣੋ,
ਪ੍ਰਿੰਸੀਪਲ ਸਰ ਵੀ ਸਾਡੇ ਨਾਲ ਹੀ ਰਹਿਣਗੇ।
ਇੱਕ ਮੈਂ ਹੋਰ ਹੁਣ ਮੈਂ ਆਉਣਾ, ਥੋੜੀ ਜਿਹੀ ਗੱਲ ਮੈਂ ਕਹਿਣੀ ਚਾਹੁੰਦਾ। ਮੈਨੂੰ ਵੈਸੇ ਤਾਂ ਖਬਰ ਤੁਸੀਂ ਬੋਲਣ ਦਿਓ ਜਾਂ ਨਾ ਬੋਲਣ ਦਿਓ, ਪਰ ਅੱਜ ਮੇਰਾ ਮੌਕਾ ਮੇਰੇ ਹੱਥ ਆਇਆ ਮਾਈਕ। ਮੈਂ ਕਹਿਣਾ ਚਾਹੁੰਦਾ ਵੀ ਕੁਝ ਮੈਂ ਆਈਟਮਸ ਵੇਖੀਆਂ, ਕਲਾਕਾਰਾਂ ਦੇ ਚਿਹਰੇ, ਮੁੰਡਿਆਂ ਦੇ ਚਿਹਰੇ ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਪਾਉਂਦੇ ਸੀ। ਉਹ ਜਿਵੇਂ ਸਿੱਧੂ ਗਾ ਰਿਹਾ ਸੀ ਨਾ ਮੁੰਡਾ, ਵੈਸੇ ਮੇਰੇ ਯਾਦ ਨਹੀਂ ਆ ਰਿਹਾ, ਹੋ ਸਕਦਾ ਉਹ ਮੇਰੇ ਕੋਲੇ ਪੜ੍ਹਿਆ ਵੀ ਹੋਵੇ, ਪਰ ਮੈਂ ਹੈਰਾਨ ਆ ਵੀ ਐਡੀ ਵਧੀਆ ਕੁਆਲਿਟੀ ਬੱਚੇ ਦੇ ਵਿੱਚ, ਬੱਚਾ ਬਹੁਤ ਵਧੀਆ ਢੰਗ ਦੇ ਨਾਲ ਗਾ ਰਿਹਾ ਹੈ, ਮੁਕਾ ਬੜੇ ਢੰਗ ਦੇ ਨਾਲ ਰਿਹਾ ਹੈ, ਗੀਤ ਦੀ ਸ਼ੁਰੂਆਤ ਬੜੇ ਢੰਗ ਦੇ ਨਾਲ ਕਰ ਰਿਹਾ ਹੈ। ਪਰ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਸਾਡੇ ਜਿਹੜੇ ਸਾਜੀ ਆ ਉਹਨੂੰ ਸਮਝ ਨਹੀਂ ਸਕੇ ਵੀ ਇਹ ਮੁਕਾ ਰਿਹਾ ਹੈ, ਫੇਰ ਫੇਰ ਉਹ ਤੋਂ ਉਹਨੂੰ ਲਾ ਦਿੰਦੇ, ਕਿਉਂਕਿ ਉਹ ਸਵਾਦ ਮੁੱਕ ਜਾਂਦਾ ਹੈ ਮੁੜ ਕੇ ਜੇ ਅਸੀਂ ਦੂਰੀ ਵਾਰ ਸ਼ੁਰੂ ਕਰੀਏ ਤਾਂ। ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਆ, ਸਾਡੇ ਪ੍ਰਤਾਪ ਜੀ, ਬਸੰਤ ਪ੍ਰਤਾਪ ਜੀ, ਇਹਨਾਂ ਨੇ ਜਿਹੜੀ ਸਾਨੂੰ ਰਿਟਰੀਟ ਯਾਦ ਕਰਾਈ ਹੈ, ਜਿਹੜਾ ਸਾਡਾ ਪੁਰਾਣਾ ਸਮਾਂ ਯਾਦ ਕਰਾਇਆ ਹੈ, ਤੇ ਸਾਡੇ ਬਰਾੜ ਸਾਹਿਬ ਹੁਣ ਦੱਸ ਕੇ ਗਏ ਆ, ਉਹ ਰਿਟਰੀਟ ਹਰ ਸਕੂਲ ਯਾਦ ਨਹੀਂ ਕਰਵਾਉਂਦਾਗਾ। ਉਹ ਰਿਟਰੀਟ ਇਹੀ ਸਕੂਲ ਹੈ ਜਿਹੜਾ ਯਾਦ ਕਰਾਉਂਦਾ ਹੈ। ਔਰ ਤੀਸਰੀ ਗੱਲ ਮੈਂ ਕਹਿਣੀ ਚਾਹੁੰਦਾ, ਵੀ ਮੈਂ ਇਹ ਪਹਿਲਾ ਸਕੂਲ ਦੇਖਿਆ ਜਿਸ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਵਿਦਿਆਰਥੀਆਂ ਨੂੰ ਪੱਗਾਂ ਬੰਨ੍ਹਣ ਦਾ ਸ਼ੌਂਕ ਹੈ ਔਰ ਵਿਦਿਆਰਥੀਆਂ ਨੇ ਸਿੱਖ ਪੰਥ ਨੂੰ, ਸਿੱਖ ਧਰਮ ਨੂੰ ਬਰਕਰਾਰ ਰੱਖਿਆ। ਸ਼ਾਬਾਸ਼ੀ, ਵੈਰੀ ਗੁੱਡ। ਅਸੀਂ ਪੰਜਾਬ ਦੇ ਵਿਦਿਆਰਥੀ ਹਾਂ, ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਵਸਨੀਕ ਹਾਂ। ਜੇ ਸਾਡੇ ਵਿੱਚੋਂ ਪੰਜਾਬੀਅਤ ਦੀ ਝਲਕ ਨਾ ਨਾ ਆਵੇ ਤਾਂ ਮੈਨੂੰ ਲੱਗਦੀ ਹੈ ਵੀ ਲਾਹਨਤ ਹੈ ਸਾਡੇ ਪੰਜਾਬੀ ਹੋਣ ਤੇ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਪ੍ਰਿੰਸੀਪਲ ਸਾਹਿਬ, ਤੁਹਾਡੇ ਕੋਲੇ ਕੱਚੀ ਮਿੱਟੀ ਉਹ ਹੈ ਜਿਹੜੀ ਕਿਸੇ ਦਿਨ ਜਾ ਕੇ ਮਹਿਲਾਂ ਦੇ ਉੱਪਰ ਲੱਗੇਗੀ। ਤੁਸੀਂ ਇਸ ਕੱਚੀ ਮਿੱਟੀ ਨੂੰ ਸੰਭਾਲਣ ਵਾਸਤੇ ਇਕੱਠੇ ਕਰਕੇ ਪਾਰਟੀ ਕਰ ਸਕਦੇ ਹੋ, ਪੈਸੇ ਇਕੱਠੇ ਕਰਕੇ ਆਪਾਂ ਸਫਾਈ ਸੇਵਕ ਰੱਖ ਸਕਦੇ ਹਾਂ, ਪੈਸੇ ਇਕੱਠੇ ਕਰਕੇ ਆਪਾਂ ਕਮਰੇ ਪਾਏ ਆ, ਪੈਸੇ ਇਕੱਠੇ ਕਰਕੇ ਆਪਾਂ ਆ ਫਰਸ਼ਾਂ ਲਾਈਆਂ। ਪਰ ਮੈਂ ਇੱਕ ਬੇਨਤੀ ਹੋਰ ਕਰਦਾ ਵੀ ਆਹ ਜਿਹੜਾ ਪਲੇਅਰ ਮਾਸਟਰ ਬੈਠਾ ਸਾਡੇ ਮਗਰ ਮਿਊਜ਼ੀਸ਼ੀਅਨ ਹੈ, ਇਹਨੂੰ ਤੁਸੀਂ ਵਿਚਾਰੇ ਨੂੰ ਕੋਈ ਦੇ ਦਿਆ ਕਰੋ ਤੇ ਸਾਲ ਭਰ ਰੱਖੋ ਖਾਂ, ਵੇਖੋ ਫਿਰ ਤੁਹਾਡਾ ਰਿਜ਼ਲਟ ਕਿਆ ਨਿਕਲਦਾ। ਇਹਨੂੰ ਰੱਖੋ ਤੁਸੀਂ,
ਜ਼ੋਰਦਾਰ ਕਲੈਪਿੰਗ ਬੇਟਾ।
ਇਹਨੂੰ ਰੱਖੋ ਸਾਲ, ਇਹਨੂੰ ਦੋ ਸਾਲ ਇਕੱਠੇ ਕਰਕੇ ਤਨਖਾਹ ਆਪਾਂ ਦਈਏ ਔਰ ਇਹ ਸਾਡੇ ਹੀਰਿਆਂ ਨੂੰ ਤਰਾਸ਼ੇ, ਫਿਰ ਅਸੀਂ ਪੰਜਾਬ ਜਿੱਤ ਕੇ ਲਿਆਈਏ, ਫਿਰ ਸਾਡੇ ਮੁੰਡੇ ਪੰਜਾਬ ਜਿੱਤ ਕੇ ਲਿਆਉਣ, ਕਿਆ ਨਜ਼ਾਰੇ। ਇੱਕ ਡੈਫੀਸ਼ੀਐਂਸੀ ਮੈਂ ਹੋਰ ਕਹਿਣੀ ਚਾਹੁੰਦਾ, ਪ੍ਰੋਗਰਾਮ ਬੜਾ ਸੋਹਣਾ, ਮੇਰੇ ਕੋਲੇ ਕੋਈ ਸ਼ਬਦ ਨਹੀਂ ਵੀ ਮੈਂ ਇਸ ਪ੍ਰੋਗਰਾਮ ਦੇ ਬਾਰੇ ਵਿੱਚ ਪ੍ਰਸ਼ੰਸਾ ਕਰ ਸਕਾਂ, ਬਹੁਤ ਸੋਹਣਾ। ਪਰ ਮੈਂ ਇੱਕ ਗੱਲ ਦੇਖੀ ਹੈ, ਇੱਥੇ ਮੁੰਡੇ ਗਾਉਂਦੇ ਆ, ਇੱਥੇ ਮੁੰਡੇ ਕੁੜੀਆਂ ਬਣ ਬਣ ਗਾਉਂਦੇ ਆ, ਨੱਚਦੇ ਆ, ਮਿਊਜ਼ਿਕ ਸਿੱਖਦੇ ਆ। ਆ ਲੜਕਾ ਜਿਹੜਾ ਅਹ, ਹੁਣੇ ਗਿਆ ਆਕਾਸ਼, ਉਹ ਲੜਕੇ ਨੇ ਸਾਡਾ ਨਾਮ ਰੌਸ਼ਨ ਕੀਤਾ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ ਵੀ ਮੈਡਮਾਂ ਚੋਂ ਵੀ ਕੋਈ ਕਲਾਕਾਰ ਹੋਣੀ ਚਾਹੀਦੀ ਹੈ। ਜੇ ਮੁੰਡੇ ਗਾਉਂਦੇ ਆ, ਟੀਚਰ ਗਾਉਂਦੇ ਆ, ਜੇ ਇੱਥੇ ਮਿਊਜ਼ਿਕ ਸਿੱਖਦੇ ਆ ਮੁੰਡੇ, ਸਾਡੇ ਮੁੰਡੇ ਰਾਗੀ ਬਣ ਸਕਦੇ ਆ, ਤਾਂ ਇੱਕ ਮੈਡਮ ਸਾਡੇ ਚ ਇਹੋ ਜਿਹੀ ਵੀ ਹੋਣੀ ਚਾਹੀਦੀ ਹੈ ਜਿਹਦੀ ਜਿਹੜੀ ਹਿੱਕ ਤਾਣ ਕੇ ਸਟੇਜ ਤੇ ਖੜੇ ਤੇ ਸਾਨੂੰ ਮਿਰਜ਼ਾ ਸੁਣਾਵੇ ਲੰਮੀ ਹੇਕ ਦਾ।
ਜਿਵੇਂ ਕਹਿੰਦੇ ਆ, ਸੱਸੇ ਨੀ ਤੂੰ ਕੰਨ ਕਰ, ਨੋਹੇ ਨੀ ਤੂੰ ਗੱਲ ਸੁਣ। ਮੈਂ ਕਹਿਣਾ ਸੀ ਜਿਹਨੂੰ ਕਹਿ ਦਿੱਤਾ, ਉਹ ਨੋਟ ਕਰ ਲੈਣ ਔਰ ਆਉਂਦੀ ਸਟੇਜ ਮੈਂ ਇਹੋ ਜਿਹੀ ਵੇਖਣੀ ਚਾਹੁੰਦਾ। ਸੋ ਮੈਂ ਜ਼ਿਆਦਾ ਸਮਾਂ ਲੈ ਗਿਆ, ਮਾਫੀ ਚਾਹੁੰਦਾ। ਉਹ ਜੋੜੀ ਕਿੱਥੇ ਜੀ ਆਪਣੀ? ਬੁਲਾਓ। ਸਾਡੇ ਛੋਟੀ ਭੈਣ ਨੇ ਇਹ ਗੱਲ ਕਹੀ ਹੈ ਤਾਂ ਮੈਂ ਹੁਣ ਦੋ ਸ਼ਬਦ ਜਿਹੜੇ ਆ ਉਹ ਕਹਿਣੇ ਚਾਹੁੰਦਾ। ਚਰਖੀ ਰੰਗੀਨ ਦਰਵਾਜ਼ੇ ਵਿੱਚ ਢਾਹ ਕੇ, ਚਰਖੀ ਰੰਗੀਨ ਦਰਵਾਜ਼ੇ ਵਿੱਚ ਢਾਹ ਕੇ, ਬੈਠੀ ਲੰਮੇ ਲੰਮੇ, ਉਹ ਬੈਠੀ ਲੰਮੇ ਲੰਮੇ ਪਾਵੇਂ ਬਿੱਲੋ ਤੰਦ ਨੀ, ਰਹੀਂ ਬਚ ਕੇ ਹਾਨਣੇ ਹੋਰ ਨਾ ਚੜਾ ਦੇਵੀਂ ਤੂੰ ਕੰਧ ਨੀ, ਹੋ ਰਹੀਂ ਬਚ ਕੇ ਹਾਨਣੇ ਹੋਰ ਨਾ ਚੜਾ ਦੇਵੀਂ ਤੂੰ ਕੰਧ ਨੀ, ਹੋ ਰਹੀਂ ਬਚ ਕੇ ਹਾਨਣੇ। ਸਾਹਮਣੀ ਗਲੀ 'ਚ ਮੁੰਡਾ ਪਿੰਡ ਦਾ ਸ਼ੌਕੀਨ ਕੋਈ, ਸਾਹਮਣੀ ਗਲੀ 'ਚ, ਸਾਹਮਣੀ ਗਲੀ 'ਚ ਮੁੰਡਾ ਪਿੰਡ ਦਾ ਸ਼ੌਕੀਨ, ਜਦੋਂ ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਹੋ ਜਦੋਂ ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਹੋ ਮੇਰੇ ਵੱਸ ਨਾ ਗੱਭਰੂਆ ਪੈਂਦੀ ਏ ਛਣਕ ਮੇਰੀ ਵੰਗ ਵੇ, ਹੋ ਮੇਰੇ ਵੱਸ ਨਾ ਗੱਭਰੂਆ ਪੈਂਦੀ ਏ ਛਣਕ ਮੇਰੀ ਵੰਗ ਵੇ, ਹੋ ਮੇਰੇ ਵੱਸ ਨਾ ਗੱਭਰੂਆ। ਵੇਖ ਕਿਤੇ ਬਹਿ ਨਾ ਜਾਈਂ, ਵੇਖ ਕਿਤੇ ਬਹਿ ਨਾ ਜਾਈਂ, ਵੇਖ ਕਿਤੇ ਬਹਿ ਨਾ ਜਾਈਂ, ਨਜ਼ਰਾਂ ਲਵਾ ਕੇ ਨੀ, ਓ ਵੇਖ ਕਿਤੇ ਬਹਿ ਨਾ ਜਾਈਂ, ਵੇਖ ਕਿਤੇ ਬਹਿ ਨਾ ਜਾਈਂ, ਨਜ਼ਰਾਂ ਲਵਾ ਕੇ ਨੀ, ਚੰਨ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਵੇਖ ਕਿਤੇ ਬਹਿ ਨਾ ਜਾਈਂ, ਨਜ਼ਰਾਂ ਲਵਾ ਕੇ ਨੀ, ਚੰਨ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਮੇਰੀ ਮੱਤ ਦਿੱਤੀ ਤੈਨੂੰ ਕਦੇ ਕੰਮ ਆਊ, ਮੇਰੀ ਮੱਤ ਦਿੱਤੀ ਤੈਨੂੰ, ਮੇਰੀ ਮੱਤ ਦਿੱਤੀ ਤੈਨੂੰ ਕਦੇ ਕੰਮ ਆਊ, ਰੱਖ ਕਰਕੇ ਗਲੀ ਦਾ ਬੂਹਾ ਬੰਦ ਨੀ, ਹੋ ਮੇਰੇ ਵੱਸ ਨਾ ਗੱਭਰੂਆ ਪੈਂਦੀ ਏ ਛਣਕ ਮੇਰੀ ਵੰਗ ਵੇ, ਹੋ ਮੇਰੇ ਵੱਸ ਨਾ ਗੱਭਰੂਆ ਪੈਂਦੀ ਏ ਛਣਕ ਮੇਰੀ ਵੰਗ ਵੇ, ਹੋ ਮੇਰੇ ਵੱਸ ਨਾ ਗੱਭਰੂਆ ਆਉਂਦੀ ਏ ਛਣਕ ਤੇਰੀ ਵੰਗ ਨੀ, ਹੋ ਰਹੀਂ ਬਚ ਕੇ ਹਾਨਣੇ। Thank you.